ਜੈ ਸ਼੍ਰੀ ਰਾਮ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਡਈ ਆ, ਜਿਸ 'ਚ ਇੱਕ ਸਰਦਾਰ ਆ ਜਿਹਨੇ ਗਾਤਰਾ ਪਾਇਆ, ਅੰਮ੍ਰਿਤਧਾਰੀ ਬੰਦਾ ਆ, ਉਹ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਕਰ ਰਿਹਾ ਆ। ਜਿੱਥੇ ਹਨੂਮਾਨ ਜੀ ਦਾ ਪੋਸਟਰ ਆ, ਉੱਥੇ ਉਹਨੇ ਚਮੜੇ ਦੇ ਬੂਟ ਪਾ ਕੇ ਹਨੂਮਾਨ ਜੀ ਦੇ ਉੱਤੇ ਬੂਟ ਮਾਰਨ ਡਿਆ ਆ। ਦੂਜਾ ਜਿਹੜਾ ਬੈਨਰ ਹੈਗਾ ਆ, ਮਾਂ ਨਵ ਦੁਰਗਾ ਜੀ ਦਾ ਆ, ਉਹਨਾਂ ਦੇ ਉੱਤੇ ਉਹ ਬੂਟ ਮਾਰ ਰਿਹਾ ਆ, ਜੁੱਤੀਆਂ ਮਾਰ ਰਿਹਾ ਆ, ਨਾਲ ਮਾਤਾ ਜੀ ਦੀ ਫੋਟੋ ਉੱਤੇ ਥੁੱਕ ਰਿਹਾ ਆ। ਇਹ ਪਤਾ ਲੱਗਾ ਆ, ਇਹ ਦਬੰਗ ਮੰਡੀ ਗੰਢਿਆਂ ਵਾਲੀ ਗਲੀ ਦਾ ਇਹ ਸ਼ਖਸ ਹੈਗਾ ਜਿਸ ਨੇ ਬੇਅਦਬੀ ਕੀਤੀ ਆ। ਨਾਲ ਹੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਇਹਨੂੰ ਤੁਰੰਤ ਫੜ ਕੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ, ਅਸੀਂ 24 ਘੰਟੇ ਦਾ ਦਿੰਦੇ ਆ ਟਾਈਮ, ਜੇ 24 ਘੰਟੇ ਦੇ ਵਿੱਚ ਵਿੱਚ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ, ਫਿਰ ਅਸੀਂ ਆਪਣੇ ਤੌਰ ਤੇ ਇਹਦੇ ਤੇ ਕਾਰਵਾਈ ਕਰਾਂਗੇ।
ਤੁਹਾਡੀ ਕੋਈ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ? ਤੁਸੀਂ ਉਹਨਾਂ ਨਾਲ ਸੰਪਰਕ ਕੀਤਾ ਹੈ?
ਹਾਂ, ਮੇਰੀ ਐਸਪੀ ਵਿਸ਼ਾਲ ਜੀ ਨਾਲ ਗੱਲ ਹੋਈ ਆ। ਉਹਨਾਂ ਨੂੰ ਮੈਂ ਵੀਡੀਓ ਵੀ ਪਾ ਦਿੱਤੀ ਆ ਤੇ ਉਹਨਾਂ ਨੂੰ ਮੈਂ ਇਹਦਾ ਜੋ ਐਡਰੈਸ ਹੈਗਾ ਉਹ ਵੀ ਦੱਸ ਦਿੱਤਾ ਆ। ਕੱਲ੍ਹ ਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਮੁੜ ਕੇ ਉਹਨੂੰ ਪਾਗਲ ਕਰਾਰ ਦੇ ਦੇ ਕਿ ਇਹ ਪਾਗਲ ਹੈਗਾ ਆ। ਇਸ ਚੀਜ਼ ਦੀ ਵੀ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਤੁਸੀਂ ਪਾਗਲ ਕਰਾਰ ਦਿੰਦੇ ਜੇ, ਉਹਦਾ ਮੈਂਟਲੀ ਸਰਟੀਫਿਕੇਟ ਵੀ ਅਸੀਂ ਵੇਖਾਂਗੇ। ਜੇ ਨਾ ਮੈਂਟਲੀ ਸਰਟੀਫਿਕੇਟ ਉਹ ਕੋਲ ਹੋਇਆ, ਫਿਰ ਅਸੀਂ ਆਪਣੇ ਤਰੀਕੇ ਨਾਲ ਇਹਨੂੰ ਸਜ਼ਾ ਦੇਵਾਂਗੇ।
ਕੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀਆਂ ਦੇ ਜਿਹੜੇ ਮਾਮਲੇ ਆ, ਵੱਧਦੇ ਜਾ ਰਹੇ ਆ? ਦੋ ਹੀ ਧਰਮਾਂ ਨੂੰ ਟਾਰਗੇਟ ਕੀਤਾ ਜਾਂਦਾ, ਇੱਕ ਸਿੱਖ ਧਰਮ ਤੇ ਇੱਕ ਹਿੰਦੂ ਧਰਮ। ਇਹਨਾਂ ਦੋਨਾਂ ਧਰਮਾਂ ਦੇ ਵਿੱਚ ਹੀ ਬੇਅਦਬੀਆਂ ਦੇ ਜਿਹੜੇ ਮਾਮਲੇ ਆ, ਕਿਉਂ ਵੱਧ ਰਹੇ ਨੇ?
ਇਹ ਸ਼ਰਾਰਤੀ ਅਨਸਰ ਹੈਗੇ ਨੇ। ਇਹ ਕਿਸੇ ਧਰਮ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਨੇ ਕਿ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ ਇਹ ਕੰਮ ਕਰਦੇ ਨੇ, ਇਹ ਜਾਣ ਬੁੱਝ ਕੇ ਕਰਦੇ ਨੇ। ਮੈਂ ਤੇ ਇਸ ਚੀਜ਼ ਦੀ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਆ ਕਿ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿ ਪਤਾ ਲਾਇਆ ਜਾਵੇ ਕਿ ਇਹਦੇ ਮਗਰ ਹੈ ਕੌਣ ਆ, ਕਿਹਨੇ ਬੇਅਦਬੀਆਂ ਕਰਾਈਆਂ ਆ। ਪ੍ਰਸ਼ਾਸਨ ਇਹ ਤੇ ਕਾਰਵਾਈ ਨਹੀਂ ਕਰਦਾ, ਫਿਰ ਸੰਘਰਸ਼ ਤੇਜ਼ ਕੀਤਾ ਜਾਏਗਾ। ਇਹਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਹੁਣ ਬੇਨਤੀ ਕਰ ਰਿਹਾ ਹਾਂ ਕਿ ਆਪਾਂ ਇਹਦੇ ਘਰ ਦਾ ਐਡਰੈਸ ਵੀ ਤੁਹਾਨੂੰ ਪਤਾ ਲੱਗ ਗਿਆ ਆ, ਆਪਾਂ ਇਹਨਾਂ ਤੇ ਕਾਰਵਾਈ ਕਰੀਏ, ਇਹਨਾਂ ਦੇ ਮਗਰ ਪਤਾ ਲੱਗੇ ਇਹਦਾ ਮੋਟਿਵ ਕੀ ਸੀ, ਇਹਨੇ ਕਿਉਂ ਬੇਅਦਬੀ ਪ੍ਰੋਵਾਈਡ ਕਰਾਏ ਨੇ ਪੋਸਟਰ। ਇਹਦੀ ਡੂੰਘਾਈ ਨਾਲ ਪ੍ਰਸ਼ਾਸਨ ਜਾਂਚ ਕਰੇ, ਨਹੀਂ ਤਾਂ ਸਾਡੇ ਵੱਲੋਂ ਆਪ ਇਸ ਚੀਜ਼ ਤੇ ਐਕਸ਼ਨ ਲਿਆ ਜਾਏਗਾ।
ਬੇਅਦਬੀਆਂ ਕਿਉਂ ਹੋ ਰਹੀਆਂ ਨੇ ਜੀ?
ਇਹ ਜਾਣ ਬੁੱਝ ਕੇ ਸ਼ਰਾਰਤੀ ਅਨਸਰ ਹੈਗਾ ਹੈ, ਇਹਨੂੰ ਕਿਸੇ ਧਰਮ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਜਾਣ ਬੁੱਝ ਕੇ ਇਹਨਾਂ ਦਾ ਮੋਟਿਵ ਹੀ ਹੈਗਾ ਆ ਕਿ ਅਸੀਂ ਸ਼ਹਿਰ ਦਾ ਮਾਹੌਲ ਖਰਾਬ ਕਰੀਏ, ਅਸੀਂ ਕੋਈ ਨਾ ਕੋਈ ਸ਼ਰਾਰਤ ਕਰੀਏ। ਇਸ ਕਰਕੇ ਇਹ ਜਾਣ ਬੁੱਝ ਕੇ ਇਹਨਾਂ ਨੇ ਬੇਅਦਬੀ ਕੀਤੀ ਹੈ। ਪ੍ਰਸ਼ਾਸਨ ਨੂੰ ਇਸ ਚੀਜ਼ ਨਾਲ ਡੂੰਘਾਈ ਨਾਲ ਜਾਂਚ, ਪ੍ਰਸ਼ਾਸਨ ਨੂੰ ਇਹਦੀ ਡੂੰਘਾਈ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਇਹ ਬੈਨਰ ਕਿੱਥੋਂ ਲੈ ਕੇ ਆਇਆ ਆ, ਕਿਹਨੇ ਇਹਨੂੰ ਪ੍ਰੋਵਾਈਡ ਕਰਾਏ ਨੇ, ਕਿਹਦੇ ਕਹਿਣ ਤੇ ਇਹਨੇ ਕੀਤੀ ਹੈ। ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਡੂੰਘਾਈ ਨਾਲ ਜਾਂਚ ਕਰੇ।
ਜੀ ਸਰ, ਜਿਹੜਾ ਅੱਜ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਦੇ ਵਿੱਚ ਸਾਨੂੰ ਨਾ ਅੱਜ ਇੱਕ ਕੰਪਲੇਂਟ ਸਚਿਨ ਮਹਿਰਾ ਵੱਲੋਂ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਇੱਕ ਜਿਹੜੀ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰਜਿੰਦਰ ਰਾਜੂ ਨਾਂ ਸਨ ਆਫ ਲੇਟ ਹਰਬੰਸ ਲਾਲ, ਗਲੀ ਗੰਢਿਆਂ ਵਾਲੀ, ਠੀਕ ਹੈ, ਨਮਕ ਮੰਡੀ ਦਾ ਰਹਿਣ ਵਾਲਾ ਬੰਦਾ ਜਿਹੜਾ ਕਿ ਪੋਸਟਰਾਂ ਦੇ ਉੱਪਰ, ਧਾਰਮਿਕ ਪੋਸਟਰਾਂ ਦੇ ਉੱਪਰ ਪੈਰ ਰੱਖ ਕੇ ਉਹਨਾਂ ਦੀ ਬੇਅਦਬੀ ਕਰ ਰਿਹਾ। ਉਹਦੇ ਸਬੰਧ ਦੇ ਵਿੱਚ ਆਪਾਂ ਉਸ ਬੰਦੇ ਨੂੰ ਲਿਆ ਕੇ ਗ੍ਰਿਫਤਾਰ ਕੀਤਾ ਗਿਆ ਤੇ ਬਣਦੀ ਧਾਰਾ ਦੇ ਤਹਿਤ ਉਹਦੇ ਖਿਲਾਫ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਰਿਮਾਂਡ ਵੀ ਹਾਸਲ ਕੀਤਾ ਜਾਏਗਾ? ਕਿਉਂਕਿ ਮੰਗ ਕੀਤੀ ਜਾ ਰਹੀ ਹੈ ਕਿ ਇਹ ਕਾਰਨ ਕੀ ਹੈ, ਕਿਉਂਕਿ ਇੱਕ ਸਿਰ ਤੇ ਪਗੜੀ ਬੰਨੀ ਹੋਈ ਹੈ, ਦੇਵੀ ਦੇਵਤਿਆਂ ਦੇ ਜਿਹੜੇ ਪੋਸਟਰ ਹੈ, ਕਈ ਕਹਿ ਰਹੇ ਨੇ ਕਿ ਮੰਦਬੁੱਧੀ ਹੈ, ਮਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਲੱਗ ਰਹੀ?
ਬਿਲਕੁਲ ਜੀ, ਇਹਦੇ ਖਿਲਾਫ ਜਿਹੜੀ ਆ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਇਹ ਕੀਤੀ ਜਾਵੇਗੀ ਤੇ ਜੋ ਵੀ ਹੋਏਗਾ ਉਹ ਤੁਹਾਨੂੰ ਸਾਰਿਆਂ ਨੂੰ ਬਾਅਦ 'ਚ ਦੱਸਿਆ ਜਾਏਗਾ ਕਿ ਕੀ ਹੈਗਾ, ਸੱਚਾਈ ਲਿਆਂਦੀ ਜਾਏਗੀ ਸਾਹਮਣੇ।
ਸਰ, ਪਰਿਵਾਰ 'ਚ ਕੌਣ ਕੌਣ ਸੀਗੇ ਇਹਦੇ?
ਇਹਦੇ ਪਰਿਵਾਰ 'ਚ ਕੋਈ ਨਹੀਂ, ਇਹ ਇਕੱਲਾ ਹੀ ਬੰਦਾ ਰਹਿੰਦਾ। ਇਹਦੇ ਮਾਂ ਪਿਓ ਮਰ ਚੁੱਕੇ ਹੋਏ ਆ ਤੇ ਘਰਾਂ ਦੇ ਵਿੱਚ ਕੋਈ ਭਾਂਡੇ ਭੁੰਡੇ ਮਾਂਜ ਕੇ ਜਾਂ ਹੋਰ ਇੱਦਾਂ ਗੁਜ਼ਾਰਾ ਕਰ ਰਿਹਾ ਜੀ।
ਇੱਕ ਵਾਰ ਨਾਮ ਰਿਪੀਟ ਕਰ ਦਿਓ ਇਹਦਾ ਤੇ ਇਹਦੇ ਫਾਦਰ ਸਾਹਿਬ।
ਇਹਦਾ ਨਾਮ ਰਜਿੰਦਰ ਰਾਜੂ ਸਨ ਆਫ ਲੇਟ ਹਰਬੰਸ ਲਾਲ, ਵਾਸੀ ਗੰਢਿਆਂ ਵਾਲੀ ਗਲੀ, ਨਮਕ ਮੰਡੀ।
ਕਿੰਨੀ ਉਮਰ ਹੈਗੀ ਇਹਦੀ?
ਉਮਰ ਇਹਦੀ ਹੈਗੀ ਹੈ ਕੋਈ 45 ਤੋਂ 50 ਦੇ ਕਰੀਬ ਕਰੀਬ ਹੈਗੀ ਜੀ।
ਅੱਛਾ, ਘਰ ਦੇ ਵਿੱਚ ਇਕੱਲਾ ਹੀ ਰਹਿੰਦਾ, ਕੋਈ ਵੀ ਹੈ ਨਹੀਂ ਹੈ?
ਹਾਂਜੀ, ਨਹੀਂ, ਕੋਈ ਵੀ ਨਹੀਂ ਹੈਗਾ ਜੀ ਇਹਦਾ।
ਕੁਛ ਇਸ ਤਰ੍ਹਾਂ ਦਾ ਸਾਹਮਣੇ ਆ ਵੀ ਕਿਸੇ ਦੇ ਕਹਿਣ ਦੇ ਉੱਤੇ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੋਵੇ?
ਉਹ ਤਫਤੀਸ਼ ਦਾ ਵਿਸ਼ਾ ਜੀ, ਅਜੇ ਪਰਚਾ ਦਰਜ ਕੀਤਾ ਗਿਆ ਜੀ, ਅਗਲੀ ਤਫਤੀਸ਼ ਕੀਤੀ ਜਾਵੇਗੀ, ਫਿਰ ਤੁਹਾਡੇ ਨਾਲ ਅਗਲੇ ਸਾਂਝੇ ਕੀਤੇ ਜਾਏਗਾ।
ਠੀਕ ਹੈ, ਠੀਕ।